700 ਪਿੰਡਾਂ ਦੇ ਉੱਤੇ ਸਰਕਾਰ ਦੀ ਨਜ਼ਰ ਹੈ। ਜ਼ਮੀਨ ਅਕਵਾਇਰ ਨੂੰ ਲੈ ਕੇ ਲਗਾਤਾਰ ਵਿਵਾਦ ਜਾਰੀ ਹੈ ਤੇ ਕਿਸਾਨ ਜਥੇਬੰਦੀਆਂ ਹੁਣ ਮੁੜ ਤੋਂ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਜੋਗਿੰਦਰ ਸਿੰਘ ਉਗਰਾਹਾਂ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜ਼ਮੀਨਾਂ ਖੋਹੀਆਂ ਜਾ ਸਕਦੀਆਂ ਨੇ ਤੇ ਅਸੀਂ ਸੰਘਰਸ਼ ਦੇ ਲਈ ਤਿਆਰ ਹਾਂ। ਤੇ ਜਿਸ ਤੋਂ ਉਹਨਾਂ ਨੇ ਦੂਜੇ ਪਾਸੇ ਸਰਕਾਰ ਨੂੰ ਵੀ ਲਲਕਾਰਿਆ ਤੇ ਉਹਨਾਂ ਦਾ ਕਹਿਣਾ ਹੈ ਕਿ 700 ਪਿੰਡਾਂ ਦੇ ਉੱਤੇ ਸਰਕਾਰ ਦੀ ਜਿਹੜੀ ਕਿ ਜ਼ਮੀਨ ਨੂੰ ਲੈ ਕੇ ਨਜ਼ਰ ਹੈ, ਪਰੰਤੂ ਅਸੀਂ ਸੰਘਰਸ਼ ਕਰਾਂਗੇ ਤੇ ਜੇਕਰ ਸਰਕਾਰ ਜ਼ਮੀਨ ਨੂੰ ਲੈ ਕੇ ਗੱਲ ਕਰੇਗੀ ਤਾਂ ਸਾਡੀਆਂ ਲਾਸ਼ਾਂ ਦੇ ਉੱਪਰ 'ਚ ਉਹਨਾਂ ਨੂੰ ਲੰਘਣਾ ਪਵੇਗਾ। ਤੇ ਉਗਰਾਹਾਂ ਨੇ ਮੁੜ ਤੋਂ ਸਰਕਾਰ ਨੂੰ ਲਲਕਾਰਦੇ ਹੋਏ ਨਜ਼ਰ ਆ ਰਹੇ ਨੇ, ਤਿੱਖੇ ਨਿਸ਼ਾਨੇ ਤੱਕ ਸਾਧੇ ਜਾ ਰਹੇ ਨੇ ਤੇ ਜ਼ਮੀਨ ਨੂੰ ਲੈ ਕੇ ਹੁਣ ਨਵਾਂ ਹੀ ਵਿਵਾਦ ਛਿੜ ਗਿਆ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਜੋਗਿੰਦਰ ਉਗਰਾਹਾਂ ਦਾ ਹੋਰ ਕੀ ਕੁਝ ਕਹਿਣਾ ਹੈ।
ਚਿੰਦੀ ਖਾਂਦਾ ਵੀ ਪ੍ਰਧਾਨ ਗੱਪ ਗੋਲ ਗੋਲ ਕਰਕੇ ਸਿੱਟਦਾ, ਕਿਉਂਕਿ ਅੱਜ ਤੋਂ 30 ਸਾਲ ਪਹਿਲਾਂ ਬੋਲੀਆਂ ਹੋਈਆਂ ਗੱਲਾਂ ਤੁਹਾਨੂੰ ਐ ਲੱਗਦੀਆਂ ਸੀ ਵੀ ਇਹ ਕਿਵੇਂ ਹੋ ਜਾਊਗਾ। ਜਦੋਂ ਅਸੀਂ ਤੁਹਾਨੂੰ ਕਹਿੰਦੇ ਹੁੰਦੇ ਕਿ ਪਾਣੀ ਮੁੱਲ ਮਿਲਿਆ ਕਰੂਗਾ, ਜਦੋਂ ਅਸੀਂ ਇਹ ਵੀ ਗੱਲ ਕਹਿੰਦੇ ਵੀ ਤੁਹਾਡੇ ਦਸਤਖਤ ਤੇ ਅੰਗੂਠੇ ਲੱਗੇ ਤੋਂ ਬਗੈਰ ਰਾਤੋਂ ਰਾਤ ਤੁਹਾਡੀ ਜ਼ਮੀਨ ਦੀ ਮਾਲਕੀ ਸ਼ਾਹੂਕਾਰ ਤੇ ਕਾਰਖਾਨੇਦਾਰ ਦੇ ਨਾਂ ਤੇ ਜਾ ਚੜੂਗੀ, ਉਦੋਂ ਜਿਹੜੇ ਸਾਡੇ ਤੋਂ ਵੱਡੀਆਂ ਉਮਰਾਂ ਦੇ ਲੋਕ ਬੈਠੇ ਸੀ, ਉਹ ਕਹਿੰਦੇ ਹੁੰਦੇ ਵੀ ਜਿੰਨਾ ਚਿਰ ਮੈਂ ਕਚਹਿਰੀ ਨਹੀਂ ਜਾਂਦਾ, ਮੇਰਾ ਅੰਗੂਠਾ ਨਹੀਂ ਲੱਗਦਾ, ਮੇਰੀ ਜ਼ਮੀਨ ਦੀ ਮਾਲਕੀ ਕਿਸੇ ਦੇ ਨਾਲ ਹੋ ਕਿਵੇਂ ਜਾਊ? ਆ ਹੋ ਗਈ ਨਾ ਬਾਈ, ਹੋ ਗਈ ਮਾਲਕੀ ਤੁਹਾਡੇ ਨਾਲ। ਸਰਕਾਰੀ ਸਕੂਲ ਬੰਦ ਹੋ ਕੇ ਪ੍ਰਾਈਵੇਟਾਂ ਦੇ ਕੋਲ ਚਲੀ ਗਈ ਵਿੱਦਿਆ। ਬਿਜਲੀ ਬੋਰਡ ਸਰਕਾਰ ਦੇ ਹੱਥਾਂ ਚੋਂ ਨਿਕਲ ਕੇ ਬੋਰਡ ਤੋਂ ਆ ਪ੍ਰਾਈਵੇਟ ਕਰਕੇ ਸਰਕਾਰੀ ਨਿੱਜੀ ਹੱਥਾਂ 'ਚ ਦੇਤਾ ਕਿ ਨਹੀਂ ਬਈ? ਸਰਕਾਰੀ ਹਸਪਤਾਲਾਂ ਦਾ ਇਲਾਜ ਖਤਮ ਹੋ ਗਿਆ ਕਿ ਨਹੀਂ? ਏਅਰਪੋਰਟਾਂ ਤੇ ਪ੍ਰਾਈਵੇਟਾਂ ਦਾ ਕਬਜ਼ਾ ਹੋ ਗਿਆ ਕਿ ਨਹੀਂ? ਰੇਲਵੇਆਂ ਤੇ ਉਹਨਾਂ ਦੇ ਕਬਜ਼ੇ ਹੋ ਗਏ ਕਿ ਨਹੀਂ? ਬੰਦਰਗਾਹਾਂ ਤੇ, ਰੇਲਵੇ ਦੇ ਕੋਲੇ ਜਾਂ ਖਾਣਾਂ ਤੇ ਉਹਨਾਂ ਦਾ ਕਬਜ਼ਾ ਹੋ ਚੁੱਕਿਆ। ਕਰਵਾਇਆ ਕਿਹਨੇ ਹੈ? ਜਿਹੜੇ ਲੋਕ ਤੁਸੀਂ ਚੁਣ ਕੇ ਭੇਜੇ ਐ ਉਹਨਾਂ ਨੇ। ਅਸੀਂ ਵਿੱਚ ਹੀ ਆ ਤੁਹਾਡੇ, ਜਿਨ੍ਹਾਂ ਨੂੰ ਆਪਾਂ ਬਹੁਤ ਮਾਣ ਨਾਲ ਕਹਿੰਦੇ ਆ ਕਿ ਸਾਡੀ ਸਰਕਾਰ, ਜਿਹਨੂੰ ਆਪਾਂ ਬਹੁਤ ਮਾਣ ਨਾਲ ਕਹਿੰਦੇ ਆ ਵੀ ਸਾਡਾ ਦੇਸ਼, ਇਹ ਸਾਰਾ ਕੁਝ ਇੱਥੇ ਵਾਪਰਿਆ।
ਕਿਉਂਕਿ ਜਦੋਂ ਕੋਈ ਬਿਮਾਰੀ ਲੱਗਦੀ ਹੈ ਨਾ ਬਾਈ, ਪਹਿਲਾਂ ਛੋਟੀ ਹੁੰਦੀ ਹੈ, ਜਦੋਂ ਗਲ ਤੱਕ ਆ ਜਾਂਦੀ ਹੈ, ਉਦੋਂ ਸਾਨੂੰ ਪਤਾ ਲੱਗੇ ਹੁਣ ਤਾਂ ਥੋੜੇ ਦਿਨ ਹੀ ਬਚੇ ਆ, ਸੇਵਾ ਕਰ ਲਓ। ਇਹ ਜਿਹੜੀ ਬਿਮਾਰੀ ਹੈ, ਪੈਰਾਂ ਤੋਂ ਚੱਲ ਕੇ ਗਲ ਤੱਕ ਪਹੁੰਚੀ ਹੋਈ ਹੈ। ਹੁਣ ਰੌਲਾ ਇਹ ਹੈ ਕਿ ਅਸੀਂ ਲੜੇ ਤਾਂ ਸਹੀ, ਪਰ ਬਹੁਤ ਥੋੜੇ ਸੀ ਅਸੀਂ ਜਦੋਂ ਅਸੀਂ ਲੜੇ। ਸਾਡੇ ਨਾਲ ਜੇ ਚਾਰ ਭੈਣਾਂ ਜਾਂਦੀਆਂ, ਐ ਸੁਣਨ ਨੂੰ ਮਿਲਦਾ ਵੀ ਇਹ ਤਾਂ ਧਰਨੇ ਵਾਲੀ ਹੈ। ਤੇ ਸਾਨੂੰ ਜਦੋਂ ਅਸੀਂ ਝੰਡੇ ਚੱਕ ਕੇ ਬਾਹਰ ਨੂੰ ਨਿਕਲਦੇ, ਇਹ ਕਿਹਾ ਜਾਂਦਾ ਵੀ ਲੈ ਯੂਰੀਏ ਦਾ ਰੇਟ ਵਧਾ ਕੇ ਆਉਣਗੇ। ਜਾਣੀ ਐ ਸਮਝਿਆ ਜਾਂਦਾ ਵੀ ਖਾਮਖਾ ਤੁਰੇ ਫਿਰਦੇ ਆ। ਮੈਂ ਬਰਨਾਲੇ ਦੇ ਪਿੰਡ ਦੀ ਇੱਕ ਉਦਾਹਰਨ ਦਿੰਨਾ ਕਿ ਸਾਡੀ ਟੀਮ ਉਸ ਪਿੰਡ ਦੇ ਵਿੱਚ ਚੋਣ ਕਰਾਉਣ ਚਲੀ ਗਈ। ਪਿੰਡ ਦਾ ਇਕੱਠ ਹੋਇਆ, ਉੱਥੇ ਸਾਰੀਆਂ ਗੱਲਾਂ ਦੱਸੀਆਂ ਵੀ ਭਾਈ ਆਹ ਕੁਛ ਤੁਹਾਡੇ ਨਾਲ ਵਾਪਰਨ ਵਾਲਾ ਹੈ, ਐ ਹੋ ਜਾਣਾ, ਜ਼ਮੀਨਾਂ ਨਹੀਂ ਰਹਿਣੀਆਂ, ਪਾਣੀ ਨੇ ਮੁੱਕ ਜਾਣਾ, ਪਾਣੀ 'ਚ ਜ਼ਹਿਰ ਰਲ ਜਾਣਾ, ਆ ਜਿਹੜੀ ਫਰੀ ਵਿੱਦਿਆ ਮਿਲਦੀ ਆ ਨਹੀਂ ਮਿਲਣੀ, ਕਿਉਂਕਿ ਜਿਹੜੀਆਂ ਨਵੀਆਂ ਨੀਤੀਆਂ ਆ ਰਹੀਆਂ ਨੇ 1991 ਤੋਂ ਬਾਅਦ, ਉਹਨਾਂ ਦੇ ਨਾਲ ਆ ਸਾਰਾ ਕੁਝ ਜੋ ਅਸੀਂ ਗਿਣਿਆ ਰਿਹਾ ਤੁਹਾਡੇ ਨਾਲ ਹਕੀਕਤੀ ਰੂਪ 'ਚ ਵਾਪਰ। ਹੁਣ ਇਹੋ ਜਿਹੇ ਇਕੱਠ ਦੇ ਵਿੱਚ 10 ਕਿੱਲਿਆਂ ਤੋਂ ਉੱਤੇ ਮਾਲਕੀ ਵਾਲੇ ਕਿੰਨੇ ਲੋਕ ਬੈਠੇ ਹੋਣਗੇ ਜਿਹੜੇ ਸਿਰਫ ਐਂ ਕਹਿ ਕੇ ਪੱਲਾ ਝਾੜ ਗਏ ਵੀ ਯਾਰ ਇਹ ਤਾਂ ਨੰਗ ਮਲੰਗਾਂ ਦੀ ਜਥੇਬੰਦੀਆਂ ਨਹੀਂ ਹੁੰਦੀਆਂ ਨੇ, ਸਾਡੇ ਨਾਲ ਤਾਂ ਸਰਦੇ ਵੱਸਦੇ ਆ, ਮੋਟਰਾਂ ਲੱਗੀਆਂ ਨੇ, ਟਰੈਕਟਰ ਖੜੇ ਨੇ, ਮੌਜਾਂ ਕਰਦੇ ਆ, ਕੋਈ ਪਾਰਟੀ ਪੂਰਟੀ ਨੂੰ ਦੇਖਾਂਗੇ, ਇਹ ਨੰਗਾਂ ਦੀ ਪਾਰਟੀ ਨੂੰ ਕੀ ਕਰਾਂਗੇ। ਜਿਹੜੀ ਵਕਤ ਨੇ ਜਿਹਾ ਜਿਹਾ ਗੇੜਾ ਦਿੱਤਾ ਕਿ 10 ਸਾਲਾਂ ਦੇ ਵਿੱਚ ਉਸ ਪਿੰਡ ਦੀ ਜ਼ਮੀਨ ਤੇ ਇੱਕ ਵੱਡੇ ਧਨਾਢ ਕਾਰਖਾਨੇਦਾਰ ਨੇ ਤਾਰ ਵਲ 2006 'ਚ। ਜਾਣੀ ਉਦੋਂ ਪਤਾ ਲੱਗਿਆ ਕਿ ਜਦੋਂ ਘਰੇ ਬੈਠੇ ਸੁੱਤੇ ਪਿਆਂ ਦੇ ਰਾਤ ਰਾਤ ਮਾਲਕੀ ਬਦਲ ਕੇ ਨੋਟਿਸ ਲਾ ਗਏ ਵੀ ਤੁਹਾਡੀਆਂ ਜ਼ਮੀਨਾਂ ਟਰਾਈਡੈਂਟ ਦੇ ਮਾਲਕ ਨੇ ਖਰੀਦ ਲਈਆਂ, ਪੈਸੇ ਬੈਂਕ 'ਚ ਪਏ ਨੇ, ਕੱਲ ਨੂੰ ਕੋਈ ਬਰਸੀਨ ਵੱਢਣ ਨਾ ਜਾਇਓ।
ਉਦੋਂ ਫਿਰ ਭਾਈ ਭੱਜੇ ਵਿਚਾਰੇ। ਅਸੀਂ ਗਏ, ਉਹਨਾਂ ਦੀਆਂ ਹੋਰ ਜਥੇਬੰਦੀਆਂ ਨੇ ਇਕੱਠ ਕੀਤਾ। ਉਦੋਂ ਸਾਡੇ ਬਾਰੇ ਕਿਹਾ ਜਾਂਦਾ ਵੀ ਇਹ ਬੰਦੇ ਮਰਵਾਉਣ ਵਾਲੀ ਜਥੇਬੰਦੀ ਆ, ਦੇਖਿਓ ਇਹਨਾਂ ਨਾਲ ਪੰਗਾ ਨਾ ਲੈ ਜਿਓ, ਇਹਨਾਂ ਨਾਲ ਨਾ ਖੜਿਓ। 2006 ਦੀ ਗੱਲ ਦੱਸਦਾ ਮੈਂ ਤੁਹਾਨੂੰ। ਸਾਡੇ ਬੰਦੇ ਬੋਲਣ ਗਏ, ਸਟੇਜ ਤੋਂ ਟਾਈਮ ਨਹੀਂ ਦਿੱਤਾ। ਕਹਿੰਦੇ ਜੇ ਇਹਨਾਂ ਦੇ ਮਗਰ ਲੱਗੋਗੇ ਨਾ ਭਾਈ, ਤੁਹਾਡੇ ਜਵਾਕਾਂ ਨੂੰ ਪੁਲਿਸ ਚੱਕ ਕੇ ਲੈ ਜੂ, ਤੁਹਾਨੂੰ ਜੇਲ੍ਹਾਂ 'ਚ ਸੁੱਟ ਦੇਣਗੇ।